ਹਾਏ ਵੇ!
ਕੀ ਹੋ ਗਿਆ?
ਉਹ ਵੇ, ਇੰਨਾ ਚਿੱਟਾ ਕਿਵੇਂ ਨਿਕਲ ਆਇਆ?
ਉਹ ਫਿੱਟੇ ਮੂੰਹ, ਡਰਾ ਹੀ ਦਿੱਤਾ ਸੀਗਾ।
ਹਾਂਜੀ।
ਹੂੰ।
ਤੁਸੀਂ ਆਪਣੇ ਵਾਸਤੇ ਘੋੜੀ ਕਿਉਂ ਨਹੀਂ ਲੈਂਦੀ?
ਤੇ ਜੇ ਘੋੜੀ ਮੈਨੂੰ ਲੈ ਕੇ ਭੱਜ ਜਾਂਦੀ, ਫਿਰ ਤੂੰ ਕੀ ਕਰਦੀ?
ਸਤਿ ਸ਼੍ਰੀ ਅਕਾਲ ਜੀ। Daaku Family ਦੇ ਲਵਪ੍ਰੀਤ ਸਿੰਘ ਦਾ ਵਿਆਹ ਕੁਝ ਦਿਨ ਪਹਿਲੋਂ ਸਰਬਪ੍ਰੀਤ ਨਾਲ ਹੋ ਕੇ ਹਟਿਆ ਹੈ ਅਤੇ ਆਪਣੇ ਵਿਆਹ ਤੋਂ ਬਾਅਦ ਲਵਪ੍ਰੀਤ ਸਿੰਘ ਆਪਣੀ ਵਾਈਫ ਨਾਲ ਬਹੁਤ ਸਾਰੀਆਂ Funny Videos ਬਣਾ ਕੇ ਸਾਰਿਆਂ ਨਾਲ ਸਾਂਝੀਆਂ ਕਰਦਾ ਪਿਆ ਹੈ, ਜਿਨ੍ਹਾਂ ਨੂੰ ਕਿ ਲੋਕਾਂ ਦੁਆਰਾ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਲੋਕ ਭਰ ਭਰ ਕੇ ਕਮੈਂਟ ਕਰ ਰਹੇ ਨੇ ਕਿ ਤੁਹਾਡੀਆਂ ਵੀਡੀਓਜ਼ ਬਹੁਤ ਜ਼ਿਆਦਾ ਫਨੀ ਨੇ ਅਤੇ ਐਦਾਂ ਹੀ ਲਗਾਤਾਰ ਆਪਣੀ ਵਾਈਫ ਨਾਲ Funny Videos ਬਣਾਓ ਅਤੇ ਸਾਡੇ ਨਾਲ ਸ਼ੇਅਰ ਕਰੋ। ਤੁਹਾਨੂੰ Daaku Family ਦਾ ਨਵਾਂ ਕੰਟੈਂਟ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਮੈਂ ਨਹੀਂ ਬਹਿੰਦਾ ਬੁੰਦਾ ਗਾ, ਹਾਂ।
ਵੇ ਤੂੰ ਕਿਵੇਂ ਪੁੱਠਾ ਭੱਜਿਆ ਆਉਣਾ, ਜਾਣਾ ਨਹੀਂਗਾ?
ਮੈਂ ਨਹੀਂ ਜਾਂਦਾ ਜੁੰਦਾ।
ਕਿਉਂ?
ਉਹ ਗੱਡੀ ਤੇਰੀ ਨੂੰਹ ਚਲਾਉਣ ਲੱਗੀ ਆ।
ਆਜੋ ਆਜੋ।